ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜਿਹੜੀ ਕਲੈਕਸ਼ਨ ਬਹੁਤ ਸੋਹਣੀ ਆ, ਬਹੁਤ ਵਧੀਆ, ਇੱਕ ਯੂਨੀਕ ਜਿਹੀ ਕਲੈਕਸ਼ਨ ਆ, ਅ, ਅਲੱਗ ਜਿਹੀ ਆ, ਲੈਸਸ ਵਗੈਰਾ ਦਾ ਡਿਜ਼ਾਈਨ ਹੋਇਆ। ਤੇ ਇੱਕ ਜਿਹੜਾ ਆਪਾਂ ਲੈ ਕੇ ਆਏ ਆ, ਸ਼ਿਮਰ ਲੈ ਕੇ ਆਏ ਆ, ਜਿਹਦੀ ਕਿ ਅੱਗੇ ਅੱਗੇ ਹੁਣ ਡਿਮਾਂਡ ਹੋਣੀ ਸਟਾਰਟ ਹੋ ਚੁੱਕੀ ਹੈ। ਕਈ ਭੈਣਾਂ ਕਹਿੰਦੀਆਂ ਸੀ ਕਿ ਸ਼ਿਮਰ ਜਲਦੀ ਲੈ ਕੇ ਆਓ। ਸੋ ਇੱਕ ਸੈੱਟ ਆਪਣੇ ਕੋਲ ਸ਼ਿਮਰ ਦਾ ਆਇਆ, ਇੱਕ ਆਪਣੇ ਕੋਲੇ ਪਿਓਰ ਵਿਸਕੋਸ ਮਸਲੀਨ ਦੇ ਉੱਪਰ ਹਨਾ ਬਹੁਤ ਸੋਹਣਾ ਵਰਕ ਹੋ ਕੇ ਨਾਲ ਚਨੂਨ ਦੇ ਦੁਪੱਟੇ ਲਾ ਕੇ ਬਹੁਤ ਸੋਹਣਾ ਪਾਰਟੀ ਵੀਅਰ ਜਿਹਾ ਸੈੱਟ ਆਇਆ, ਸਿੰਪਲ ਸੋਬਰ ਸਰਦਾਰੀ। ਤੇ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਾਕੀ ਬਹੁਤ thank you ਆ, ਬਹੁਤ ਹੀ ਜ਼ਿਆਦਾ ਦਿਲੋਂ thank you ਆ ਇੰਨਾ ਜ਼ਿਆਦਾ ਪਿਆਰ ਦੇਣ ਲਈ ਹਨਾ। ਬਹੁਤ ਭੈਣਾਂ ਬਹੁਤ ਜ਼ਿਆਦਾ ਪਿਆਰ ਦਿੰਦੀਆਂ ਨੇ, ਜਦ ਕਿ ਤੁਸੀਂ ਮੈਨੂੰ ਤਾਂ ਦੇਖ ਲੈਂਦੇ ਹੋ, ਮਤਲਬ ਕਿ ਵੀਡੀਓ ਰਾਹੀਂ ਦੇਖ ਲੈਂਦੇ ਹੋ, ਪਰ ਮੈਂ ਤਾਂ ਤੁਹਾਨੂੰ ਦੇਖਿਆ ਤੱਕ ਵੀ ਨਹੀਂ ਹੁੰਦਾ ਹਨਾ। ਫਿਰ ਵੀ ਤੁਹਾਡਾ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਤੇ ਇੰਨੀ ਜ਼ਿਆਦਾ ਜਦੋਂ ਇੱਕ ਕਾਲ ਆਉਂਦੀ ਆ ਜਾਂ ਤੁਹਾਡੀ ਹਨਾ ਜਦੋਂ ਗੱਲ ਹੁੰਦੀ ਆ ਕਈ ਭੈਣਾਂ ਨੇ ਤੇ ਜਿਨ੍ਹਾਂ ਨਾਲ ਜਦੋਂ ਗੱਲ ਹੁੰਦੀ ਆ, ਐਂ ਲੱਗਦਾ ਕਿ ਲੱਗਦਾ ਹੀ ਨਹੀਂ ਕਿ ਮੈਂ ਉਹਨਾਂ ਕਸਟਮਰਸ ਦੇ ਨਾਲ ਗੱਲ ਕਰ ਰਹੀ ਹਾਂ, ਐਂ ਲੱਗਦਾ ਹੁੰਦਾ ਕਿ ਆਪਣਾ ਹੀ ਕੋਈ ਆਪਦਾ ਹੀ ਹਨਾ ਗੱਲ ਕਰ ਰਿਹਾ। ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਤੇ ਰਿਪੀਟ ਟੂ ਰਿਪੀਟ ਫੋਰਨ ਦੀਆਂ ਭੈਣਾਂ ਦੀ ਬਹੁਤ thank you, ਇਹਨਾਂ ਦਾ ਰਿਪੀਟ ਟੂ ਰਿਪੀਟ ਆਰਡਰ ਜਾਂਦਾ, ਯਾਨੀ ਕਿ ਆਰਡਰ ਇਸ ਤਰ੍ਹਾਂ ਜਾਂਦੇ ਨੇ ਕਿ ਆਰਡਰ ਰੈਡੀ ਵੀ ਹੋ ਜਾਂਦਾ, ਪਹੁੰਚ ਵੀ ਜਾਂਦਾ, ਸਾਡੇ ਕੋਲ ਬਿੱਲ ਬਣਾਉਣ ਦਾ ਟਾਈਮ ਨਹੀਂ ਹੁੰਦਾ। ਭੈਣਾਂ ਵਿਚਾਰੀਆਂ ਫੋਨ ਲਾ ਲਾ ਕਹਿਣਗੀਆਂ, ਪਰਮਿੰਦਰ ਬਿੱਲ ਤਾਂ ਬਣਾ ਦੇ, ਅਸੀਂ ਬਿੱਲ ਪੇ ਕਰ ਦਈਏ ਹਨਾ। ਇੰਨਾ ਜ਼ਿਆਦਾ ਯਾਨੀ ਕਿ ਉਹਨਾਂ ਨੂੰ ਮੇਰੇ ਤੇ ਤੇ ਮੈਨੂੰ ਉਹਨਾਂ ਤੇ ਇੰਨਾ ਜ਼ਿਆਦਾ ਟਰਸਟ ਯਾਨੀ ਕਿ ਬਣ ਗਿਆ ਵੀ ਇੱਕ ਸਮਝ ਲਓ ਇੰਨਾ ਜ਼ਿਆਦਾ ਯਕੀਨ ਹੋ ਗਿਆ ਵੀ ਬਸ ਜੇ ਚੀਜ਼ ਉਹਨਾਂ ਤੱਕ ਪਹੁੰਚ ਗਈ, ਕੋਈ ਗੱਲ ਨਹੀਂ ਜੀ, ਉਹਨਾਂ ਤੋਂ ਪੇਮੈਂਟ ਵੀ ਆਰਾਮ ਦੇ ਨਾਲ ਆ ਜਾਣੀ ਆ। ਤੇ ਉਹਨਾਂ ਨੂੰ ਪਤਾ ਹੁੰਦਾ ਕਿ ਹਾਂਜੀ ਜੇ ਅਸੀਂ ਆਰਡਰ ਦਿੱਤਾ ਤਾਂ ਸਾਡੇ ਆਰਾਮ ਦੇ ਨਾਲ ਸੂਟ ਸਾਡੇ ਤੱਕ ਪਹੁੰਚਦੇ ਹੋ ਜਾਣੇ ਆ, ਸਾਡੇ ਘਰੇ ਆਇਆਂ ਦੀ ਪਤਾ ਲੱਗਣਾ ਕਿ ਹਾਂਜੀ ਸੂਟ ਆ ਗਏ। ਇੰਨਾ ਜ਼ਿਆਦਾ ਤੁਸੀਂ ਪਿਆਰ ਦੇ ਰਹੇ ਹੋ। ਇੱਕ ਮੈਂ ਛੋਟੇ ਜਿਹੇ ਪਿੰਡ ਤੋਂ, ਛੋਟੀ ਜਿਹੀ ਸ਼ਾਪ ਤੋਂ ਮੈਂ ਆਪਦਾ ਕੰਮ ਸਟਾਰਟ ਕੀਤਾ ਹੋਇਆ ਵਾ ਯਾਨੀ ਕਿ, ਪਰ ਜਿਸ ਹਿਸਾਬ ਨਾਲ ਤੁਸੀਂ ਪਿਆਰ ਦੇ ਰਹੇ ਹੋ ਤੇ ਮੈਨੂੰ ਲੱਗਦਾ ਵਾ ਵੀ ਇੰਨਾ ਜ਼ਿਆਦਾ ਪਿਆਰ ਲੈਂਦੇ ਲੈਂਦੇ ਵੀ ਆਪਣੀ ਵਾਹਿਗੁਰੂ ਕਰੂਗਾ ਕਿ ਸ਼ਾਪ ਆਪਾਂ ਵੱਡੀ ਕਰਾਂਗੇ, ਕੁਆਂਟਿਟੀ ਦੇ ਵਿੱਚ ਆਇਆ ਕਰੂ ਆਪਣੇ ਕੋਲ ਵੀ ਸਾਰਾ ਹਨਾ। ਤੇ ਬਹੁਤ ਜ਼ਿਆਦਾ ਯਾਨੀ ਕਿ ਪਿਆਰ ਤੁਹਾਡਾ ਮਿਲ ਰਿਹਾ, ਤਹਿ ਦਿਲੋਂ thank you ਆ ਇਹ ਚੀਜ਼ ਲਈ। ਬਹੁਤ ਹੀ ਯਾਨੀ ਕਿ ਸ਼ਬਦਾਂ 'ਚ ਤਾਂ ਮੈਂ ਬਿਆਨ ਹੀ ਨਹੀਂ ਕਰ ਸਕਦੀ ਸਾਰੀਆਂ ਭੈਣਾਂ ਦਾ ਜਿਹੜੀਆਂ ਮੇਰੇ ਨਾਲ ਜੁੜੀਆਂ ਹੋਈਆਂ ਨੇ। ਤੇ ਚਲੋ ਜੀ, ਦਿਖਾਉਂਦੀ ਹਾਂ ਅੱਜ ਦੀ ਕਲੈਕਸ਼ਨ ਵੀ ਬਹੁਤ ਸੋਹਣੀ ਆਈ ਹੈ। ਤੇ ਜਿਹੜੀਆਂ ਭੈਣਾਂ ਨਵੀਆਂ ਸਾਡੇ ਨਾਲ ਜੁੜ ਰਹੀਆਂ ਨੇ ਹਨਾ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਰੂਰ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗੀ। ਬਾਕੀ ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਕਰਵਾਉਣੀ ਆ, ਕੋਈ ਹੈਂਡ ਵਰਕ ਦਾ, ਥ੍ਰੈਡ ਵਰਕ ਦਾ ਸੂਟ ਰੈਡੀ ਕਰਵਾਉਣਾ, ਅਵੇਲੇਬਲ ਆ ਜੀ, ਸਾਰੇ ਕਾਰੀਗਰ ਆਪਣੇ ਕੋਲ ਅਵੇਲੇਬਲ ਆ, ਬੇਫਿਕਰ ਹੋ ਕੇ ਆਪਣੇ ਆਰਡਰ ਤੁਸੀਂ ਦੇ ਸਕਦੇ ਹੋ। ਲਓ ਜੀ, ਦਿਖਾਉਂਦੀ ਆ ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ। ਸਾਰੀ ਰੇਂਜ ਇੱਕੋ ਹੀ ਰੇਂਜ ਰਹੂਗੀ ਸਾਰੇ ਸੂਟਾਂ ਦੀ, ਸਾਢੇ ਸੋਲਾਂ ਸੌ, ਸਾਢੇ ਸੋਲਾਂ ਸੌ ਦੇ ਵਿੱਚ ਸਾਰੇ ਸੂਟ ਨੇ। ਜਿਹੜਾ ਮਰਜ਼ੀ ਸੂਟ ਬੇਫਿਕਰ ਹੋ ਕੇ ਆਪਣੇ ਚੱਕ ਲਿਓ ਜੀ।
ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਦੇਖੋ ਕਿੰਨਾ ਸੋਹਣਾ। ਦੋ ਕਲਰ ਆਏ ਨੇ, ਦੋਨੇ ਦੇ ਦੋਨੇ ਹੀ ਕਲਰ ਪੂਰੇ ਘੈਂਟ ਨੇ, ਬਹੁਤ ਸੋਹਣੇ ਨੇ। ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ। ਇਹ ਸੁਪੀਰੀਅਰ ਕਾਟਨ ਦੇ ਉੱਪਰ ਸਾਰਾ ਲੈਸਿਸ ਦਾ ਡਿਜ਼ਾਈਨ ਹੋ ਕੇ ਆਇਆ, ਬਹੁਤ ਵਧੀਆ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਆ। ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਆ, ਕਲਰ ਬਹੁਤ ਸੋਹਣਾ, ਗ੍ਰੀਨ ਕਲਰ ਦੇ ਉੱਪਰ ਆ, ਸਾਰਾ ਲੈਸਿਸ ਦਾ ਡਿਜ਼ਾਈਨ ਹੋਇਆ ਹੋਇਆ, ਬਹੁਤ ਵਧੀਆ। ਤੇ ਨਾਲ ਪੱਲੇ ਤੇ ਵੀ ਸੇਮ ਇਸ ਤਰ੍ਹਾਂ ਲੈਸਿਸ ਦਾ ਡਿਜ਼ਾਈਨ ਮਿਲੂਗਾ। ਬਹੁਤ ਸੋਹਣੀ ਲੁੱਕ ਦਾ ਸੂਟ ਆ। ਸਾਰਾ ਪੱਲੇ ਤੇ ਇਸ ਤਰ੍ਹਾਂ ਆ ਬਾਟਮ ਨਾਲ ਦਾ ਸਾਰਾ ਪੈਚ ਲੱਗ ਕੇ, ਜਿਵੇਂ ਬਾਟਮ ਆ ਡਿਜੀਟਲ ਜਿਹੀ ਪਲੇਨ ਬਾਟਮ ਆ, ਉਹਦੇ ਵਿੱਚ ਡਿਜੀਟਲ ਜਿਹਾ ਪ੍ਰਿੰਟ ਆ, ਸੇਮ ਬਾਟਮ ਦਾ ਪੈਚ ਲਾ ਕੇ ਲੈਸੇ, ਕੁਛ ਵੀ ਕਰਾਉਣ ਦੀ ਲੋੜ ਨਹੀਂ, ਜਸਟ ਤੁਸੀਂ ਸਟਿਚ ਕਰਾ ਕੇ ਪਾਉਣਾ ਹੀ ਆ। ਸਾਢੇ ਸੋਲਾਂ ਸੌ ਰੁਪਿਆ ਪ੍ਰਾਈਸ ਆ। ਬਹੁਤ ਸੋਹਣੀ ਜਾਣੀ ਕਿ ਹੈਗੇ ਨੇ ਪੀਸ ਇਹ, ਲੈਸਿਸ ਦਾ ਸਾਰਾ ਡਿਜ਼ਾਈਨ ਹੋਇਆ, ਕਲਰ ਕੰਬੀਨੇਸ਼ਨ ਬਹੁਤ ਸੋਹਣੇ ਤੇ ਦੋਨੇ ਦੇ ਦੋਨੇ ਕਲਰ ਬਹੁਤ ਸੋਹਣੇ ਆ। ਨਾਲ ਪਲੇਨ ਬਾਟਮ ਆ, ਪਲੇਨ ਬਾਟਮ ਆ, ਜਿਹੜਾ ਪੈਚ ਲੱਗਿਆ ਬਾਟਮ ਨਾਲ ਦਾ ਗ੍ਰੀਨ ਕਲਰ ਦਾ, ਉਹ ਚ ਸੇਮ ਡਿਜੀਟਲ ਇਹ ਦਿਖਦਾ ਵਾ ਪ੍ਰਿੰਟ, ਬਟ ਬਾਟਮ ਬਿਲਕੁਲ ਪਲੇਨ ਆ। ਬਹੁਤ ਸੋਹਣੀ ਬਾਟਮ ਨਾਲ ਲੱਗੀ ਹੋਈ ਆ। ਪੀਸ ਬਹੁਤ ਸੋਹਣੇ ਨੇ, ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਲਓ, WhatsApp ਕਰ ਦਿਓ। ਬਣੇ ਹੋਏ ਦੀ ਲੁੱਕ ਕੁਛ ਇਦਾਂ ਆਊਗੀ ਜੀ, ਦੇਖ ਸਕਦੇ ਹੋ, ਬਹੁਤ ਸੋਹਣੀ ਲੁੱਕ ਦੇ ਸੂਟ ਨੇ। ਸਾਰਾ ਲੈਸਿਸ ਦਾ ਕੰਮ ਇੱਕ ਤੋਂ ਇੱਕ ਕਰਿਆ ਹੋਇਆ ਮਿਲੂਗਾ ਤੁਹਾਨੂੰ। ਨਾਲ ਇਹਨਾਂ ਦੇ ਦੁਪੱਟੇ ਲੱਗੇ ਹੋਏ ਆ ਵਿਸਕੋਸ ਮਸਲੀਨ ਦੇ। ਲੋ, ਸਾਰਾ ਦੁਪੱਟਾ ਹੈਗਾ ਜੀ ਵਿਸਕੋਸ ਮਸਲੀਨ ਦਾ, ਦੇਖ ਸਕਦੇ ਹੋ, ਸਾਰਾ ਡਿਜੀਟਲ ਦੁਪੱਟਾ ਵਾ, ਬਹੁਤ ਸੋਹਣਾ, ਬਹੁਤ ਪਿਆਰਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਦੋਨੇ ਦੇ ਦੋਨੇ ਹੀ ਕਲਰ ਸੁਪਰ ਹਿੱਟ ਨੇ। ਕਲਰ ਦੋਨੇ ਹੀ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਕੱਪੜਾ ਪੂਰਾ ਜ਼ਿਆਦਾ ਫਾਈਨ ਆ, ਸੁਪੀਰੀਅਰ ਕਾਟਨ ਸਾਰੀ ਲੱਗੀ ਹੋਈ ਆ ਜੀ। ਆ ਲਓ, ਸੈਕਿੰਡ ਕਲਰ ਦੇਖ ਲਓ, ਬੈਂਗਣੀ ਜਿਹਾ ਕਲਰ ਆ, ਦੇਖੋ ਕਿੰਨਾ ਸੋਹਣਾ, ਕਿੰਨਾ ਖਿਲ ਕੇ ਪ੍ਰਿੰਟ ਆਉਂਦਾ, ਕਲਰ ਬਹੁਤ ਸੋਹਣਾ, ਸਹੀ ਗੱਲ ਆ, ਖੁੱਲਿਆ ਹੋਇਆ ਲੱਗ ਰਿਹਾ। ਆ ਲਓ ਜੀ, ਸਾਰਾ ਲੈਸਿਸ ਦਾ ਕੰਮ ਹੋਇਆ ਹੋਇਆ, ਦੇਖ ਸਕਦੇ ਹੋ, ਬਹੁਤ ਸੋਹਣਾ, ਬਹੁਤ ਪਿਆਰਾ। ਸੇਮ ਡਿਜ਼ਾਈਨ ਆ, ਸੇਮ ਡਿਜ਼ਾਈਨ ਦੇ ਉੱਪਰ ਇਹ ਦੋ ਕਲਰ ਆਏ ਨੇ, ਦੋਨੇ ਦੇ ਦੋਨੇ ਹੀ ਕਲਰ ਬਹੁਤ ਸੋਹਣੇ ਨੇ ਤੇ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਦੇ ਉੱਪਰ ਆਏ ਨੇ। ਸਾਢੇ ਸੋਲਾਂ ਸੌ ਰੁਪਿਆ ਸਿਰਫ ਪ੍ਰਾਈਸ ਆ, ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਜਿਹੜੀਆਂ ਭੈਣਾਂ ਤਾਂ ਲਾਈਨਿੰਗ ਲਗਵਾਉਣਾ ਪਸੰਦ ਕਰਦੀਆਂ, ਲਾਈਨਿੰਗ ਲਵਾ ਕੇ ਸੂਟਾਂ ਦੀ ਗ੍ਰੇਸ ਬਹੁਤ ਸੋਹਣੀ ਹੋ ਜਾਂਦੀ ਆ, ਪਰ ਜਿਹੜੀਆਂ ਭੈਣਾਂ ਸਕਿਪ ਕਰਨਾ ਚਾਹੁੰਦੀਆਂ ਕਰ ਸਕਦੇ ਹੋ। ਪਿਓਰ ਕਾਟਨ ਆ, ਇੱਕ ਪਰਸੈਂਟ ਵੀ ਸਿੰਥੈਟਿਕ ਬੇਸ ਨਹੀਂ ਹੈਗਾ। ਜੇ ਲਾਈਨਿੰਗ ਨਹੀਂ ਲਗਵਾਉਂਗੇ ਤਾਂ ਵੀ ਪੂਰਾ ਵਧੀਆ, ਕੋਈ ਵੀ ਲਾਈਨਿੰਗ ਅੰਡਰ ਸ਼ਰਟ ਦੀ ਇਹ ਕੱਪੜੇ ਨੂੰ ਰਿਕੁਆਇਰ ਨਹੀਂ ਹੈਗੀ। ਬਹੁਤ ਵਧੀਆ ਸਾਰਾ ਬੇਸ ਆ, ਪਿਓਰ ਕਾਟਨ ਆ। ਆ ਲਓ, ਇਹ ਸੀਗਾ ਡਾਰਕ ਚਾਰਟ। ਹੁਣ ਥੋੜਾ ਜਿਹਾ ਮੈਂ ਦਿਖਾ ਰਹੀ ਹਾਂ, ਇਹ ਹੈਗਾ ਜੀ ਲਾਈਟ, ਇਹ ਵੀ ਸੇਮ ਲੈਸਿਸ ਦਾ ਡਿਜ਼ਾਈਨ ਹੋਇਆ।
ਆਹ ਲਓ, ਦੇਖੋ, ਬਹੁਤ ਸੋਹਣਾ ਸਾਰਾ ਲੈਸਿਸ ਦਾ ਕੰਮ ਹੋਇਆ ਹੋਇਆ। ਲੈਸਿਸ ਪੂਰੀਆਂ ਵਧੀਆ, ਪੂਰੀ ਫਿਨਿਸ਼ਿੰਗ ਦੇ ਨਾਲ ਲੱਗੀਆਂ। ਇੱਕ ਵੀ ਲੈਸ ਆਈ ਨਹੀਂ ਹੈਗੀ ਕਿ ਹਾਂਜੀ ਉਹੀ ਉਧੜ ਖੁੱਦੜ ਜਿਹੀ ਲਾਈ ਪਈ ਆ, ਧਾਗੇ ਨਿਕਲਦੇ ਤੁਰੇ ਫਿਰਦੇ ਆ। ਬਹੁਤ ਸੋਹਣੀ ਪੂਰੀ ਸਫਾਈ ਦੇ ਨਾਲ ਸਾਰਾ ਲੈਸ ਦਾ ਕੰਮ ਹੋਇਆ। ਪ੍ਰਿੰਟਿੰਗ ਸਾਰੀ ਡਿਜੀਟਲ ਹੋਈ ਹੋਈ ਆ। ਸਾਰੇ ਉੱਪਰ ਤੱਕ ਇਸੇ ਤਰ੍ਹਾਂ ਸੇਮ ਲੈਸਿਸ ਦਾ ਕੰਮ ਮਿਲੂਗਾ। ਤੇ ਇਹਦੇ ਨਾਲ ਆਲ ਓਵਰ ਸੂਟ ਆ ਇਹ ਪੂਰਾ ਪੰਜ ਮੀਟਰ ਦਾ। ਇਹਦੇ ਨਾਲ ਤੁਹਾਨੂੰ ਪਲੇਨ ਬਾਟਮ ਨਹੀਂ ਮਿਲਣੀ। ਆਲ ਓਵਰ ਸੂਟ ਆ ਇਹ, ਪੰਜ ਮੀਟਰ ਦੀ ਕੱਟ ਮਿਲੂਗੀ। ਲਓ ਜੀ, ਨਾਲ ਮਿਲੂਗਾ ਸੇਮ ਡਿਜੀਟਲ ਦੁਪੱਟਾ। ਬਹੁਤ ਸੋਹਣਾ ਦੁਪੱਟਾ ਦੇਖ ਸਕਦੇ ਹੋ। ਜਿਹੜਾ ਮਰਜ਼ੀ ਪੀਸ ਲੈ ਲਓ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ। ਕਲਰ ਬਹੁਤ ਸੋਹਣੇ ਨੇ। ਆਈਸਕ੍ਰੀਮ ਜਿਹਾ ਚਾਰਟ ਆਇਆ, ਇਹਦੇ ਵਿੱਚ ਚਾਰ ਕਲਰ ਆਏ ਨੇ ਆਪਣੇ ਕੋਲੇ। ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ, ਤਿੰਨ ਕਲਰ ਨੇ ਸੌਰੀ, ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਸੋਹਣੇ ਆਏ ਨੇ। ਇਹ ਹੈਗਾ ਲਵੈਂਡਰ ਸ਼ੇਡ, ਇੱਕ ਆਊਗਾ ਇਹਦੇ ਵਿੱਚ ਬੇਬੀ ਬਲੂ ਕਲਰ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਕਲਰ ਆ, ਬਹੁਤ ਸੋਹਣਾ ਕਲਰ ਆ, ਬਹੁਤ ਰੇਅਰ ਆਉਂਦਾ ਇਹ ਵਾਲਾ ਹਮੇਸ਼ਾ ਹੀ। ਤੇ ਕਲਰ ਇਹਦੇ ਜਾਣੀ ਕਿ ਤਿੰਨੇ ਦੇ ਤਿੰਨੇ ਬਹੁਤ ਬੈਸਟ ਆਏ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਚੱਕ ਸਕਦੇ ਹੋ। ਆ ਲਓ, ਅਗਲਾ ਕਲਰ ਇਹਦੇ ਵਿੱਚ ਆਇਆ ਜੀ ਮਹਿੰਦੀਆ ਸ਼ੇਡ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਦੇਖੋ ਸਾਰਾ ਲੈਸਿਸ ਦਾ ਕੰਮ ਦੇਖੋ, ਪੂਰੀ ਫਿਨਿਸ਼ਿੰਗ ਦੇ ਨਾਲ ਹੋਇਆ ਹੋਇਆ, ਪੂਰੀ ਵਧੀਆ ਵਾਲੀ ਲੈਸ ਲੱਗੀ। ਇਹ ਨਹੀਂ ਦੋ ਚਾਰ ਰੁਪਏ ਮੀਟਰ ਵਾਲੀ ਲੈਸ ਲਾ ਕੇ ਕਹਤਾ ਵੀ ਲੈਸਿਸ ਲੱਗੀਆਂ, ਨਹੀਂ, ਬਹੁਤ ਸੋਹਣਾ, ਬਹੁਤ ਫਿਨਿਸ਼ਿੰਗ ਦੇ ਨਾਲ ਸਾਰਾ ਕੰਮ ਹੋਇਆ ਸੂਟਾਂ ਦੇ ਉੱਪਰ। ਜਿਹੜਾ ਵੀ ਸੂਟ ਪਸੰਦ ਆ ਰਿਹਾ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਇਹ ਸੂਟ ਬਸ ਐਂਡ ਆ ਇਹਨਾਂ ਦਾ, ਚਾਹੇ ਪਿੱਛੋਂ ਨਿਊ ਆ ਰਹੇ ਆ, ਨਿਊ ਆਏ ਨੇ, ਕੋਈ ਆਪਣੇ ਕੋਲ ਨਹੀਂ ਸੀਗੇ, ਪਰ ਇਹਨਾਂ ਦਾ ਐਂਡ ਹੀ ਆ ਸਮਝ ਲਓ, ਪਿੱਛੇ ਹੁਣ ਰਿਪੀਟ ਨਹੀਂ ਹੈਗੀ ਇਹਨਾਂ ਦੀ। ਲਓ ਜੀ, ਅਗਲਾ ਜਿਹੜਾ ਮੈਂ ਦਿਖਾਉਣ ਲੱਗੀ ਆ, ਇਹ ਦਿਖਾਉਣ ਲੱਗੀ ਆ ਸ਼ਿਮਰ ਤੇ। ਜਿਹੜੀਆਂ ਭੈਣਾਂ ਕੁਛ ਪਾਰਟੀ ਵੀਅਰ ਜਾਂ ਯਾਨੀ ਕਿ ਵਧੀਆ ਚ ਲੈਣਾ ਚਾਹੁੰਦੀਆਂ, ਪਿਓਰ ਸ਼ਿਮਰ, ਜਿਹੜੀ ਕਿ ਆਪਾਂ ਇਸ ਸਾਲ ਪੂਰੀ ਜੋਰਾਂ ਸ਼ੋਰਾਂ ਤੇ ਸੇਲ ਕਰਨੀ ਆ, ਇਹ ਆਊਗੀ ਹਰ ਬ੍ਰਾਂਡ ਦੇ ਉੱਪਰ। ਇਹ ਸ਼੍ਰੀ ਕ੍ਰਿਸ਼ਨਾ ਬ੍ਰਾਂਡ ਦੀ ਸ਼ਿਮਰ ਆ, ਬਹੁਤ ਸੋਹਣੀ, ਬਹੁਤ ਪਿਆਰਾ ਸਟੱਫ ਆ। ਆ ਲਓ, ਪ੍ਰਿੰਟ ਚੈੱਕ ਕਰ ਲਓ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ, ਬਹੁਤ ਸੋਹਣਾ। ਸਾਰੇ ਕਿਤੇ ਸ਼੍ਰੀ ਕ੍ਰਿਸ਼ਨਾ ਬ੍ਰਾਂਡ ਦੀ ਤੁਹਾਨੂੰ ਸਟੈਂਪਿੰਗ ਮਿਲੂਗੀ। ਪ੍ਰਿੰਟਿੰਗ, ਕਲਰ ਬਹੁਤ ਸੋਹਣਾ ਕਲਰ ਆ, ਰੇਅਰ ਜਿਹਾ ਹੀ ਕਲਰ ਹੈ ਇਹ ਵੀ, ਬਹੁਤ ਵਧੀਆ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਨਾਲ ਇਹਨਾਂ ਦੇ ਜਿਹੜੇ ਦੁਪੱਟੇ ਮਿਲਣਗੇ, ਵਿਸਕੋਸ ਮਸਲੀਨ ਦੇ ਮਿਲਣਗੇ ਦੁਪੱਟੇ। ਸੂਟ ਇਹ ਸਾਰਾ ਹੈਗਾ ਜੀ all over, all over suit ਮਿਲੂਗਾ। ਦੁਪੱਟੇ ਪੂਰੇ ਖੁੱਲੇ ਡੁੱਲੇ, ਢਾਈ ਢਾਈ ਮੀਟਰ ਦੇ, ਲੰਬਾਈ ਚੌੜਾਈ ਪੂਰੀ ਵਧੀਆ ਵਾ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਬਹੁਤ ਸੋਹਣੇ ਦੁਪੱਟੇ ਨੇ ਇਹਨਾਂ ਦੇ ਨਾਲ ਵੀ। ਇਹਦੇ ਕਲਰ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਆ।
ਲਓ, ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ। ਆ ਲਓ, ਇੱਕ ਮਹਿੰਦੀਆ ਸ਼ੇਡ ਮਿਲੂਗਾ, ਸ਼ਿਮਰ ਦਾ ਟੱਚ ਆ, ਜਿਵੇਂ ਮਰਜ਼ੀ ਸਰਦਾਰੀ ਪਾਰਟੀ ਵੀਅਰ ਜੀ ਲੁੱਕ ਆ, ਬਿਨਾਂ ਸਾਰੀਆਂ ਕਢਾਈਆਂ ਕਢੂਈਆਂ ਤੋਂ ਕੁਝ ਹਟ ਕੇ। ਬਹੁਤ ਪਿਛਲੇ ਸਾਲ ਵੀ ਸ਼ਿਮਰ ਦਾ ਪੂਰਾ ਟ੍ਰੈਂਡ ਸੀ, ਇਸ ਵਾਰ ਵੀ ਟੈਬੀ ਲਾਈਨਿੰਗ ਤੇ ਸ਼ਿਮਰ ਸਭ ਤੋਂ ਉੱਪਰ ਰਹੂਗੀ। ਬਹੁਤ ਸੋਹਣੀ, ਜਾਣੀ ਕਿ ਇੱਕ ਅਲੱਗ ਜੀ ਫਰੈਗਨੈਂਸ ਆਉਂਦੀ ਹੁੰਦੀ ਹੈ ਇਹ ਚੋਂ ਸੂਟ ਤੋਂ। ਬਹੁਤ ਵਧੀਆ ਸ਼੍ਰੀ ਕ੍ਰਿਸ਼ਨਾ ਦਾ ਸਾਰਾ ਹੈਗਾ ਬ੍ਰਾਂਡ ਇਹ, ਬਹੁਤ ਸੋਹਣਾ, ਨਾਲ ਸੇਮ ਵਿਸਕੋਸ ਮਸਲੀਨ ਦੇ ਦੁਪੱਟੇ ਆ। ਆ ਲਓ ਜੀ, ਅਗਲਾ ਕਲਰ ਹੈਗਾ ਜੀ ਪਿਆਜੀ ਜਿਹਾ ਸ਼ੇਡ ਆ ਇਹ, ਇਹ ਹੈਗਾ ਪਿਆਜੀ ਸ਼ੇਡ ਦੇ ਉੱਪਰ। ਫੋਰਥ ਕਲਰ ਇਹਦਾ ਮਿਲੂਗਾ ਜੀ ਤੁਹਾਨੂੰ ਫਰੋਜ਼ੀ ਸ਼ੇਡ। ਆ ਲਓ, ਫੋਰਥ ਕਲਰ ਹੈਗਾ ਫਰੋਜ਼ੀ ਸ਼ੇਡ। ਜਿਹੜਾ ਮਰਜ਼ੀ ਸ਼ੇਡ ਚੱਕ ਲਓ, ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਆ, ਬਹੁਤ ਬੈਸਟ ਨੇ ਤੇ ਚਾਰੇ ਪੂਰੇ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਨੇ। ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਆ ਲਓ, ਅਗਲਾ ਮੈਂ ਤੁਹਾਨੂੰ ਦਿਖਾਉਣੀ ਆ ਵਿਸਕੋਸ ਮਸਲੀਨ ਦੇ ਉੱਪਰ, ਬਹੁਤ ਸੋਹਣਾ, ਬਹੁਤ ਵਧੀਆ ਇਹ ਵੀ ਸੂਟ ਆ। ਵਿਸਕੋਸ ਮਸਲੀਨ ਦਾ ਸਾਰਾ ਦੇਖੋ ਡਿਜੀਟਲ ਇਹ ਕੰਮ ਹੋਇਆ ਹੋਇਆ, ਸਾਰੇ ਕੰਮ ਨੂੰ ਨਾ ਆਰੀ ਦੇ ਨਾਲ, ਆਰੀ ਦਾ ਸਾਰਾ ਕੰਮ ਹੋ ਕੇ ਸਾਰੇ ਨੂੰ ਹਾਈਲਾਈਟ ਕੀਤਾ ਹੋਇਆ ਉੱਪਰ, ਜ਼ਰੀ ਦਾ ਆਰੀ ਦਾ ਕੰਮ ਹੋ ਕੇ ਬਹੁਤ ਸੋਹਣਾ ਪੂਰਾ ਠੋਸ ਕੰਮ ਕੀਤਾ। ਇਹ ਨਹੀਂ ਵੀ ਇੱਕ ਧਾਗਾ ਖਿੱਚੇਗਾ ਤਾਂ ਸਾਰਾ ਕੰਮ ਖਰਾਬ ਹੋ ਜੂ, ਨਹੀਂ, ਪੂਰਾ ਵਧੀਆ ਸਾਰਾ ਕੰਮ, ਫਿਨਿਸ਼ਿੰਗ ਬਹੁਤ ਸੋਹਣੀ ਸੂਟ ਨੂੰ ਦਿੱਤੀ ਹੋਈ ਆ, ਸਾਰਾ ਗੋਲਡਨ ਟੱਚ ਦਿੱਤਾ ਹੋਇਆ, ਬਹੁਤ ਸੋਹਣਾ ਕੰਮ ਹੋਇਆ। ਵੀਡੀਓ ਨਾਲੋਂ ਆ ਦੇਖੋ ਸਾਰਾ ਲੈਸਿਸ ਦਾ ਕੰਮ ਹੋਇਆ ਹੋਇਆ ਫਿਰ ਘੇਰੇ ਦੇ ਉੱਪਰ, ਬਹੁਤ ਸੋਹਣਾ ਪੀਸ ਰੈਡੀ ਹੋਇਆ ਹੋਇਆ, ਪਰਪਲ ਸ਼ੇਡ ਦੇ ਉੱਪਰ ਆ, ਬਹੁਤ ਵਧੀਆ। ਆ ਦੇਖੋ ਆਹ ਫਲਾਵਰ ਨੂੰ ਸਾਰੇ ਨੂੰ ਨਾਲੇ ਤਾਂ ਥ੍ਰੈਡ ਵਰਕ ਦੇ ਨਾਲ ਸਾਰਾ ਹਾਈਲਾਈਟ ਕੀਤਾ, ਵਿੱਚ ਗੋਲਡਨ ਦੇ ਨਾਲ ਗੋਲਡਨ ਥ੍ਰੈਡ ਲਾ ਕੇ ਸਾਰਾ ਹਾਈਲਾਈਟ ਕੀਤਾ। ਬਹੁਤ ਸੋਹਣਾ ਪੀਸ ਰੈਡੀ ਹੋਏ ਹੋਏ ਨੇ ਇਹ ਤੇ ਪਾਰਟੀ ਵੀਅਰ ਲੁੱਕ ਦੇ ਇਹ ਸੂਟ ਨੇ, ਬਹੁਤ ਵਧੀਆ। ਸੇਮ ਪ੍ਰਿੰਟਿੰਗ ਬੈਕ ਤੇ ਮਿਲੂਗੀ, ਡਿਜੀਟਲ ਪ੍ਰਿੰਟਿੰਗ ਆ ਸਾਰੇ ਸੂਟ ਦੀ। ਨਾਲ ਇਹਨਾਂ ਦੇ ਬਾਟਮ ਆਉਣਗੀਆਂ ਪਲੇਨ, ਪਲੇਨ ਬਾਟਮ ਆਉਣਗੀਆਂ ਤੇ ਜਿਹੜੇ ਦੁਪੱਟੇ ਆ, ਦੁਪੱਟੇ ਇਹਨਾਂ ਦੇ ਚਨੂਨ ਦੇ ਆਉਣਗੇ। ਚਨੂਨ ਦੇ ਦੁਪੱਟੇ ਦੇ ਨਾਲ ਰੇਂਜ ਤੁਹਾਨੂੰ ਪਤਾ ਹੀ ਆ ਦੋ ਹਜ਼ਾਰ, ਦੋ ਹਜ਼ਾਰ ਪਲੱਸ ਜਾਂਦੀ ਆ, ਪਰ ਫੇਰ ਵੀ ਇਹ ਸੂਟ ਸਾਢੇ ਸੋਲਾਂ ਸੌ, ਕਿਉਂਕਿ ਪਿੱਛੋਂ ਹੀ ਲੈਸ ਆਈ ਆ ਤਾਂ ਕਰਕੇ ਲੈਸ ਤੇ ਹੀ ਮਿਲ ਰਹੇ ਨੇ। ਆ ਲਓ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਵਾ ਦੁਪੱਟਾ, ਪੂਰਾ ਖੁੱਲਾ ਡੁੱਲਾ ਪਿਓਰ ਚਨੂਨ ਦਾ ਸਾਰਾ ਦੁਪੱਟਾ, ਸਾਰਾ ਵਰਕ ਹੋਇਆ ਹੋਇਆ, ਸਾਰਾ ਵਰਕ ਹੋਇਆ ਹੋਇਆ, ਬਹੁਤ ਸੋਹਣਾ, ਸਾਰੇ ਦੁਪੱਟੇ ਤੇ ਆਰੀ ਦਾ ਕੰਮ ਹੋਇਆ, ਬਹੁਤ ਸੋਹਣਾ ਹੀ ਕਲੈਕਸ਼ਨ ਆ, ਬਹੁਤ ਵਧੀਆ ਪੀਸ ਆ। ਜੇ ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ।
ਚਾਰੇ ਦੇ ਚਾਰੇ ਕਲਰ ਇਹਦੇ ਵੀ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਆ ਲਓ, ਬਣੇ ਹੋਏ ਦੀ ਲੁੱਕ ਕੁਛ ਇਦਾਂ ਆਊਗੀ, ਬਹੁਤ ਸੋਹਣਾ ਦੇਖੋ ਬਣਿਆ ਹੋਇਆ ਪੀਸ। ਇਹ ਤੋਂ ਵੀ ਕਿਤੇ ਸੋਹਣੀ ਆਊਗੀ, ਫੋਟੋ ਨਾਲੋਂ ਵੀ ਸੋਹਣੀ ਆਊਗੀ, ਕਿਉਂਕਿ ਕੰਮ ਬਹੁਤ ਜ਼ਿਆਦਾ ਹਾਈਲਾਈਟ ਕੀਤਾ ਹੋਇਆ ਸਾਰੇ ਸੂਟਾਂ ਦੇ ਉੱਪਰ। ਆ ਲਓ ਜੀ, ਅਗਲਾ ਕਲਰ ਇਹਦੇ ਵਿੱਚ ਹੈਗਾ ਲਾਈਟ ਜਿਹਾ ਲੈਮਨ ਮਹਿੰਦੀ ਆ ਜੀ ਟੋਨ ਆ ਇਹ, ਬਹੁਤ ਸੋਹਣਾ ਪ੍ਰੋਪਰ ਕਲਰ ਆ ਰਿਹਾ ਵੀਡੀਓ ਦੇ ਵਿੱਚ, ਇਸ ਲਈ ਜਿਹੜਾ ਵੀ ਕਲਰ ਸੋਹਣਾ ਲੱਗਦਾ ਤੁਸੀਂ ਚੱਕ ਸਕਦੇ ਹੋ। ਚਾਰ ਕਲਰਾਂ ਉੱਪਰ ਆਇਆ ਇਹ ਵੀ। ਲਓ ਜੀ, ਇਹ ਹੈਗਾ ਵੀ ਪੀਚ ਜਿਹਾ ਸ਼ੇਡ, ਇਹ ਪੀਚ ਸ਼ੇਡ ਆ। ਜਿਹੜਾ ਮਰਜ਼ੀ ਪੀਸ ਲੈ ਲਓ, ਬਹੁਤ ਸੋਹਣੇ ਪੀਸ ਨੇ ਚਾਰੇ ਦੇ ਚਾਰੇ। ਆ ਲਓ, ਆਹ ਵਾਲਾ ਪ੍ਰੋਪਰ ਪੀਚ ਆ, ਇਹ ਥੋੜਾ ਜਿਹਾ ਪਿੰਕਿਸ਼ ਜਿਹਾ ਪੀਚ ਆ, ਪਿੰਕ ਵਾਂਗੂ ਪੀਚ ਜਿਹਾ ਕਲਰ ਆ, ਇਹ ਪ੍ਰੋਪਰ ਪੀਚ ਕਲਰ ਆ। ਚਾਰ ਕਲਰਾਂ ਉੱਪਰ ਸੈੱਟ ਆ, ਜਿਹੜਾ ਮਰਜ਼ੀ ਪੀਸ ਲੈ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਸੋਹਣੀ ਪ੍ਰਾਈਸ ਰੇਂਜ ਆ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਸੁਪਰ ਹਿੱਟ ਆ ਤੇ ਜਿਹੜਾ ਵੀ ਪੀਸ, ਜਿਹੜਾ ਵੀ ਸੂਟ ਵਧੀਆ ਲੱਗਿਆ ਹੋਵੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।